ਵਿੱਚ ਮਨੀਪੁਰ ਦੇ ਨੌਜਵਾਨ ਤੁਲਸੀਦਾਸ ਨੂੰ ਹਰਾ ਕੇ ਜਿੱਤ ਹਾਸਲ ਕੀਤੀ ਹੈ। Gurdaspur ਦੇ ਛੋਟੇ ਜਿਹੇ ਪਿੰਡ ਖੋਖਰ ਦਾ ਇਹ ਨੌਜਵਾਨ ਕਰਨਦੀਪ ਸਿੰਘ ਇਸ ਦੇ ਵਿੱਚ ਇਸ ਜਾਣ ਦੇ ਲਈ ਬੇਤਾਬ ਹੈ ਕਿ ਵਰਲਡ ਚੈਂਪੀਅਨ ਬਣਨ ਦੇ ਲਈ ਜ਼ੋਰ ਸ਼ੋਰ ਦੇ ਨਾਲ ਤਿਆਰੀ ਕਰ ਰਿਹਾ ਹੈ। ਗੁਰਸਿੱਖ ਮਾਂ-ਬਾਪ ਦੇ ਪੁੱਤਰ ਕਰਨਦੀਪ ਸਿੰਘ ਨੇ ਦਸ ਸਾਲ ਦੀ ਉਮਰ ਦੇ ਵਿੱਚ ਜੂਡੋ ਤੋਂ ਸ਼ੁਰੂਆਤ ਕੀਤੀ ਹੈ ਤੇ ਹੁਣ ਮਿਕਸ ਮਾਰਸ਼ਲ ਆਰਟਸ ਦੇ ਵਿੱਚ ਸੂਬੇ ਵਿੱਚੋਂ ਪਹਿਲੇ ਰੈਂਕ ਤੇ ਹੈ ਤੇ ਭਾਰਤ ਵਿੱਚ ਉਸਦਾ ਛੇਵਾਂ ਰੈਂਕ, ਜਦਕਿ ਵਿਸ਼ਵ ਪੱਧਰ ਤੇ ਅੰਤਰਰਾਸ਼ਟਰੀ ਪੱਧਰ ਤੇ ਵੀ ਰੈਂਕ ਤੇ ਚੱਲ ਰਿਹਾ ਹੈ।
Gurdaspur ਦਾ ਇੱਕ ਪੱਚੀ ਸਾਲ ਦਾ ਨੌਜਵਾਨ ਹੈ, ਛੋਟੇ ਜਿਹੇ ਪਿੰਡ ਖੋਖਰ ਦਾ ਰਹਿਣ ਵਾਲਾ ਕਰਨਦੀਪ ਸਿੰਘ, ਜਿਹੜਾ ਐਮ ਐਮ ਏ ਯਾਨੀ ਮਿਕਸ ਮਾਰਸ਼ਲ ਆਰਟ ਵਿੱਚ ਝੰਡੇ ਗੱਡ ਰਿਹਾ ਹੈ। ਨਵੀਂ ਮੁੰਬਈ ਵਿੱਚ ਹੋਏ ਕੰਪੀਟੀਸ਼ਨ ਵਿੱਚ ਇਸਨੇ ਜਿੱਤ ਹਾਸਲ ਕੀਤੀ ਹੈ ਹੁਣੇ ਹੁਣੇ ਔਰ ਪੰਜਾਬ 'ਚ ਪਹਿਲਾ ਰੈਂਕ ਚੱਲ ਰਿਹਾ ਇਸ ਦਾ, ਔਰ ਜੇ ਗੱਲ ਹਿੰਦੁਸਤਾਨ ਦੀ ਕਰੀਏ ਤਾਂ ਛੇਵੇਂ ਰੈਂਕ ਤੇ ਔਰ ਵਰਲਡ ਲੈਵਲ ਤੇ ਪੰਜਾਹਵੇਂ ਰੈਂਕ ਤੇ ਚੱਲ ਰਿਹਾ। ਕਾਫੀ ਸਫਲਤਾ ਹਾਸਲ ਕਰ ਰਿਹਾ। ਕਰਨਦੀਪ ਸਾਡੇ ਨਾਲ ਮੌਜੂਦ ਹੈ, ਗੱਲ ਕਰਦੇ ਇਹਦੇ ਨਾਲ। ਕਰਨ, ਆਪਣੀ ਸ਼ੁਰੂਆਤ ਦੱਸੋ, ਇੰਨੀ ਖਤਰਨਾਕ ਗੇਮ ਚ ਆਉਣ ਦਾ ਕਿੱਦਾਂ ਸੋਚਿਆ,
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤੁਹਾਡਾ ਇੰਡੀਆ ਨਿਊਜ਼ ਵਾਲਿਆਂ ਦਾ ਜੋ ਸਾਡੇ ਪਿੰਡ ਆਏ। ਮੇਰਾ ਨਾਮ ਕਰਨਦੀਪ ਸਿੰਘ ਹੈ ਤੇ ਮੈਂ ਖੋਖਰ ਪਿੰਡ ਦਾ ਰਹਿਣ ਵਾਲਾ ਹਾਂ, ਜੋ ਕਿ Gurdaspur ਤੋਂ ਚੌਦਾਂ ਕਿਲੋਮੀਟਰ ਦੂਰ ਦਰੰਗ ਦੇ ਲਾਗੇ ਸਥਿਤ ਹੈ। ਮੈਂ M M A mix martial art game ਕਰਦਾ ਹਾਂ ਤੇ ਮੈਂ ਮੁ- ਮੁੰਬਈ ਦੇ ਵਿੱਚੋਂ ਜਿੱਤ ਪ੍ਰਾਪਤ ਕਰਕੇ ਆਇਆ ਜੀ।
ਕਿੱਦਾਂ ਇਸ ਗੇਮ 'ਚ ਆਏ ਹੋ,
ਮੈਂ ਜੀ ਪਹਿਲਾਂ ਜੂਡੋ ਕਰਦਾ ਰਿਹਾ, ਦੋ ਹਜ਼ਾਰ ਦਸ ਤੋਂ ਮੈਂ ਜੂਡੋ ਸਟਾਰਟ ਕੀਤੀ ਸੀ। ਦਸ ਪੰਦਰਾਂ ਸਾਲ ਹੋ ਗਏ ਮੈਨੂੰ ਮਿਹਨਤ ਕਰਦਿਆਂ, ਤੇ ਬਾਅਦ 'ਚ ਫਿਰ ਮੈਂ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਐਮ ਐਮ ਏ ਵੱਲ ਮੇਰਾ ਧਿਆਨ ਗਿਆ, ਫਿਰ ਮੈਂ ਐਮ ਐਮ ਏ ਸਟਾਰਟ ਕੀਤੀ ਅਤੇ ਰੱਬ ਨੇ ਚੜ੍ਹਦੀ ਕਲਾ ਕੀਤੀ, ਮੈਂ ਜਿੱਤ ਪ੍ਰਾਪਤ ਕਰਕੇ ਆਇਆ ਜੀ।
ਕੀ ਹੈ ਐਮ ਐਮ ਏ, ਥੋੜਾ ਡਿਫਾਈਨ ਕਰੋ ਇਹਦੇ ਬਾਰੇ।
ਇਹ ਜਿਹੜੀ M M A mix martial art ਹੈ, ਇਹਦੇ ਵਿੱਚ ਰੈਸਲਿੰਗ, ਜੂਡੋ, ਬਾਕਸਿੰਗ, ਗ੍ਰੈਪਲਿੰਗ, ਇਹ ਸਾਰੀਆਂ ਗੇਮਾਂ ਦਾ ਮਿਕਸ ਬਣਾ ਕੇ ਐਮ ਐਮ ਏ ਬਣਦਾ ਆ। ਇਹ ਜੀ ਆਪਣਾ ਯੂ ਐਫ ਗੋਰਿਆਂ ਦੀ ਗੇਮ ਆ ਇਹ, ਯੂ ਐਫ ਸੀ, ਜੋ ਕਿ ਯੂ ਐਸ ਦੇ ਧਰਤੀ ਤੇ ਸਥਿਤ ਹੈ। ਉਹਦੇ ਵਿੱਚ ਜਿੰਨੇ ਵੀ ਟੋਪ ਟੋਪ ਦੇ ਫਾਈਟਰ ਆ ਉਹ ਜਾਂਦੇ ਆ, ਤੇ ਆਪਣੇ ਇੰਡੀਆ ਦੇ ਫਾਈਟਰ ਨਹੀਂ ਹੈਗੇ ਉਹਦੇ ਵਿੱਚ, ਬਹੁਤ ਘੱਟ ਆ। ਇੰਡੀਆ ਵਿੱਚ ਸਿਰਫ ਦੋ ਫਾਈਟਰ ਆ, ਤੇ ਇੱਕ ਕੁੜੀ ਤੇ ਇੱਕ ਮੁੰਡਾ। ਤੇ ਮੈਂ ਚਾਹੁੰਦਾ ਆ ਮੈਂ ਆਪਣੇ ਪੰਜਾਬ ਦੇ ਵਿੱਚੋਂ ਜਾਵਾਂ, ਆਪਣੇ ਇੰਡੀਆ ਦੇ ਵਿੱਚੋਂ ਜਾਵਾਂ ਤੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਾਂ।
ਜਿੱਦਾਂ ਡਬਲਿਊ ਡਬਲਿਊ ਐਫ ਹੈ, ਡਬਲਿਊ ਡਬਲਿਊ ਈ ਹੈ, ਉਹ ਸੇਮ ਉਹੀ ਹੈ,
ਬਸ ਇਹ ਅਲੱਗ ਆ। ਜਿਹੜੀ ਡਬਲਯੂ ਡਬਲਯੂ ਈ ਆ ਉਹ ਥੋੜਾ ਜਿਹਾ ਇੰਟਰਟੇਨਮੈਂਟ ਕਰਦੇ ਆ, ਪਰ ਜਿਹੜੀ ਯੂ ਐਫ ਹਾਂਜੀ ਹਾਂਜੀ ਥੋੜਾ ਥੋੜਾ ਜਿਹਾ ਕਰ ਸੱਟਾਂ ਸੁੱਟਾਂ ਉਹ 'ਚ ਵੀ ਰੇਅਰ ਲੱਗਦੀਆਂ ਆ, ਬਸ ਉਹ ਥੋੜਾ ਜਿਹਾ ਨਾ ਰੂਲ ਦੇ ਹਿਸਾਬ ਉਹਨਾਂ ਦੇ ਰੂਲ ਇਦਾਂ ਹੁੰਦੇ ਆ ਵੀ ਉਹ ਉਦਾਂ ਚੱਲਦੇ ਆ।
ਨਾਟਕੀ ਹੋ ਜਾਂਦਾ ਉਹ ਥੋੜਾ,
ਪਰ ਜਿਹੜੀ ਯੂ ਐਫ ਸੀ ਆ ਇਹਦੇ ਵਿੱਚ ਕੋਈ ਰੂਲ ਨਹੀਂ ਹੁੰਦਾ, ਐਮ ਐਮ ਏ ਦੇ ਉਹਦੇ ਵਿੱਚ ਕੋਈ ਰੂਲ ਨਹੀਂ ਆ, ਬਸ ਜਿਹੜਾ ਤਗੜਾ ਉਹ ਉਹੀ ਜਿੱਤਦਾ ਜੀ।
ਸਭ ਓਰੀਜਨਲ ਹੈ ਸਭ ਕੁਝ, ਤੇ ਫਿਰ ਤੇ ਸੱਟਾਂ ਵੀ ਲੱਗਦੀਆਂ ਹੋਣਗੀਆਂ ਕਾਫੀ।
ਸਭ ਕੁਛ ਹਾਂਜੀ, ਸਭ ਕੁਝ ਓਰੀਜਨਲ ਹੈ ਜੀ। ਸੱਟਾਂ ਲੱਗਦੀਆਂ, ਨੋਕਆਊਟ ਹੋ ਜਾਂਦੇ ਬੰਦੇ, ਬਾਰੰਬਾਰ ਬਾਹਾਂ ਤੋੜ ਦਿੰਦੇ ਆ, ਨੱਕ ਤੋੜ ਦਿੰਦੇ ਆ, ਮੂੰਹ ਤੋੜ ਦਿੰਦੇ ਆ, ਬਹੁਤ ਸੱਟਾਂ ਲੱਗਦੀਆਂ।
ਤੇਜ਼ੀ ਨਾਲ ਅੱਗੇ ਵਧ ਰਹੇ ਹੋ, ਡਰ ਨਹੀਂ ਲੱਗਦਾ ਸੱਟ ਲੱਗਣ ਦਾ?
ਨਹੀਂ ਜੀ, ਡਰ ਜਦੋਂ ਪਹਿਲਾਂ ਪਹਿਲਾਂ ਫਾਈਟ ਕੀਤੀ ਸੀ ਉਦੋਂ ਲੱਗਦਾ ਸੀ, ਹੁਣ ਤੇ ਨਹੀਂ ਡਰ ਲੱਗਦਾ।
ਨਵੀਂ ਮੁੰਬਈ ਚ ਕਿਹਦੇ ਨਾਲ ਖੇਲੇ ਹੋ, ਕਿਹਦੇ ਨਾਲ ਫਾਈਟ ਸੀ,
ਮੇਰੀ ਉੱਥੇ ਮਣੀਪੁਰ ਦਾ ਮੁੰਡਾ ਸੀ ਆਪਣੇ ਤੁਲਸੀਦਾਸ, ਉਹਦੇ ਨਾਲ ਫਾਈਟ ਹੋਈ ਆ। ਉਹਨਾਂ ਨੇ ਮੈਨੂੰ ਸੱਦਿਆ ਸੀ ਵੀ ਮੇਰੀ ਰੈਂਕਿੰਗ ਦੇ ਹਿਸਾਬ ਨਾਲ ਮੇਰੇ ਨਾਲ ਸੇਮ ਚੱਲ ਰਿਹਾ ਸੀ ਉਹ, ਤੇ ਇਹਨਾਂ ਨੇ ਮੈਨੂੰ ਫੋਨ ਕੀਤਾ, ਜੀਮੇਲ ਭੇਜੀ ਵੀ ਤੇਰੀ ਫਾਈਟ ਆ ਤੇ ਇਹ ਮੁੰਡੇ ਨਾਲ ਤੇਰੀ ਫਾਈਟ ਕਰਵਾਉਣੀ ਆ, ਤੈਨੂੰ ਅਸੀਂ ਇੰਨੀ ਮਨੀ ਦੇਵਾਂਗੇ ਤੇ ਟਿਕਟ ਦਵਾਵਾਂਗੇ, ਤੂੰ ਇੱਥੇ ਤੂੰ ਸਾਡੇ ਕੋਲ ਆ।
ਕਿੰਨੀ ਵਾਰੀ ਸੁੱਟਿਆ ਉਹਨੂੰ ਫਿਰ?
ਉਹਨੂੰ ਘੱਟੋ ਘੱਟ ਛੇ ਸੱਤ ਵਾਰੀ ਸੁੱਟਿਆ ਜੀ, ਟੇਕ ਡਾਊਨ ਕੀਤਾ।
ਕਿੰਨੀ ਕੁ ਖੁਸ਼ੀ ਹੋਈ ਜਿਸ ਵੇਲੇ ਇਹ ਕੰਪੀਟੀਸ਼ਨ ਜਿੱਤਿਆ?
ਬਹੁਤ ਖੁਸ਼ੀ ਹੋਈ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ।
ਪਹਿਲੇ ਹਾਰੇ ਵੀ ਉਹਦੇ?
ਪਹਿਲਾਂ ਇਸੀ ਮੁੰਡੇ ਕੋਲ ਮੈਂ ਹਾਰਿਆ ਸੀ, ਸੱਤ ਅੱਠ ਮਹੀਨੇ ਪਹਿਲਾਂ ਇਸੇ ਮੁੰਡੇ ਕੋਲ ਮੈਨੂੰ ਹਰਵਾਤਾ ਸੀ ਇੱਕ ਪੁਆਇੰਟ ਨਾਲ, ਤੇ ਤਾਂ ਕਰਕੇ ਇਹਦੇ ਨਾਲ ਫਾਈਟ ਕੀਤੀ ਦੁਬਾਰਾ ਤੇ ਜਿੱਤ ਪ੍ਰਾਪਤ ਕੀਤੀ। ਬਹੁਤ ਖੁਸ਼ੀ, ਰੱਬ ਨੇ, ਮਾਲਕ ਨੇ ਜਿਤਾਇਆ ਜੀ।
ਸਟੱਡੀ ਦੀ ਗੱਲ ਕਰੀਏ ਤਾਂ ਕਿੰਨਾ ਪੜ੍ਹੇ ਹੋ, ਕਿੱਦਾਂ ਅੱਗੇ ਵੀ ਚੱਲ ਰਹੀ?
ਮੈਂ ਹਾਂਜੀ, ਸਟੱਡੀ ਮੈਂ ਬੀਏ ਕਰ ਰਿਹਾ ਜੀ ਖਾਲਸਾ ਕਾਲਜ ਅੰਮ੍ਰਿਤਸਰ।
ਅੱਛਾ, ਤੇ ਇਹ ਗੇਮ 'ਚ ਕਿੱਥੋਂ ਤੱਕ ਜਾਣਾ?
ਹਾਂਜੀ। ਇਹ ਗੇਮ 'ਚ ਯੂ ਐਫ ਸੀ ਤੱਕ ਜਾਣਾ ਜੀ, ਆਪਣੇ ਯੂ ਐਸ ਏ ਦੀ ਧਰਤੀ ਤੱਕ ਜਾਣਾ ਆ, ਆਪਣੇ ਪੰਜਾਬ ਦਾ, ਆਪਣੇ Gurdaspur ਦਾ, ਆਪਣੇ ਭਾਰਤ ਦਾ ਨਾਮ ਰੋਸ਼ਨ ਕਰਨਾ ਜੀ।
ਵਰਲਡ ਲੈਵਲ ਦਾ ਕੰਪੀਟੀਸ਼ਨ ਹੁੰਦਾ?
ਹਾਂਜੀ, ਵਰਲਡ ਲੈਵਲ ਆ ਜੀ।
ਕੀ ਫੁੱਲ ਫਾਰਮ ਕੀ ਹੈ ਇਹਦੀ?
ਉਹਦੀ ਅਲਟੀਮੇਟ ਫਾਈਟਿੰਗ ਚੈਂਪੀਅਨਸ਼ਿਪ ਆ ਯੂ ਐਫ ਸੀ, ਮਤਲਬ ਸਭ ਤੋਂ ਤੇਜ਼ ਨਾਲ ਗਰੋ ਕੀਤਾ ਆ ਦੁਨੀਆ ਵਿੱਚ ਕੇ ਕੰਬਾਟ ਸਪੋਰਟਸ ਨੇ ਤੇ ਯੂ ਐਫ ਸੀ ਨੇ ਕੀਤਾ, ਐਮ ਐਮ ਏ ਨੇ।
ਪਰ ਮੇਰੇ ਖਿਆਲ 'ਚ ਇਹਦੇ 'ਚ ਕੋਈ ਸਰਕਾਰੀ ਤੌਰ ਤੇ ਤਾਂ ਕੋਈ ਮਦਦ ਨਹੀਂ ਮਿਲਦੀ, ਸਾਰਾ ਪ੍ਰਾਈਵੇਟ ਤੌਰ ਤੇ ਕੰਪੀਟੀਸ਼ਨ ਤੱਕ ਪ੍ਰਾਈਵੇਟ ਤੌਰ ਤੇ ਹੁੰਦੇ।
ਹਾਂਜੀ, ਇਹ ਪ੍ਰਾਈਵੇਟ ਤੌਰ ਤੇ, ਸਰਕਾਰੀ ਦੇ ਵਿੱਚ ਕੋਈ ਨਹੀਂ ਹੈਗਾ ਜੀ, ਕੋਈ ਸਰਕਾਰ ਦਾ ਕੋਈ ਲੈਣ ਦੇਣ ਨਹੀਂ। ਸਰਕਾਰ ਵੈਸੇ ਕਿਤੇ ਕਿਤੇ ਸਪੋਰਟ ਕਰਦੀ ਆ, ਆਪਣੇ ਯੂਪੀ ਦੀ ਸਰਕਾਰ ਸਪੋਰਟ ਕਰਦੀ ਆ ਐਮ ਐਮ ਏ ਨੂੰ, ਉਧਰ ਮੁੰਬਈ ਦੀ ਸਰਕਾਰ ਸਪੋਰਟ ਕਰਦੀ ਆ, ਪਰ ਆਪਣੇ ਪੰਜਾਬ ਦੀ ਸਰਕਾਰ ਨਹੀਂ ਸਪੋਰਟ ਕਰਦੀ।
ਹੁਣ ਵਰਲਡ ਚੈਂਪੀਅਨ ਬਣਨ ਦਾ ਇਰਾਦਾ ਹੈ?
ਹਾਂਜੀ, ਵਰਲਡ ਚੈਂਪੀਅਨ ਬਣਨ ਦਾ ਇਰਾਦਾ ਜੀ, ਆਪਣੇ ਪੰਜਾਬ ਦਾ, ਆਪਣੇ ਇੰਡੀਆ ਦਾ ਨਾਮ ਰੋਸ਼ਨ ਕਰਨ ਦਾ ਇਰਾਦਾ।
ਕਿੰਨੀ ਕੁ ਮਿਹਨਤ ਕੀਤੀ ਜਾ ਰਹੀ ਹੈ ਉਹਦੇ ਲਈ?
ਮਿਹਨਤ ਚੱਲ ਰਹੀ ਆ ਜੀ, ਬਸ ਮਿਹਨਤ ਗੁਪਤ ਵੀ ਚੱਲ ਰਹੀ ਆ। ਗੁਰਦਾ ਅੰਮ੍ਰਿਤਸਰ ਜਾ ਕੇ, ਇੱਥੋਂ ਅੰਮ੍ਰਿਤਸਰ ਜਾਂਦਾ ਹੈ ਜੀ ਰੋਜ਼, ਉੱਥੇ ਜਾ ਕੇ ਵੀ ਮਿਹਨਤ ਚੱਲ ਰਹੀ ਆ।
ਤੇ ਇਹ ਗੇਮ ਲਈ ਵੀ weight loss ਵਗੈਰਾ ਦੀ ਕੋਈ ਪ੍ਰੋਬਲਮ ਆਉਂਦੀ? weight ਜਿੱਦਾਂ ਜੂਡੋ 'ਚ weight loss ਕਰਨੇ ਪੈਂਦੇ ਕੰਪੀਟੀਸ਼ਨ ਲੜਨ ਲਈ।
ਹਾਂਜੀ, weight loss ਕਰਨਾ ਪੈਂਦਾ ਜੀ। weight ਹੁਣ ਵੀ ਜੀ ਮੇਰੀ ਫਾਈਟ ਤੋਂ ਪਹਿਲਾਂ ਮੇਰਾ ਦਸ ਬਾਰਾਂ ਕਿਲੋ ਭਾਰ ਵੱਧ ਸੀ ਉਹ ਮੁੰਡੇ ਨਾਲੋਂ। ਉਹ ਮੁੰਡੇ ਦਾ ਵੀ ਸ਼ਾਇਦ ਇੰਨਾ ਚੱਲ ਰਿਹਾ ਹੋਵੇ, ਮੇਰਾ ਭਾਰ ਵੱਧ ਸੀ, ਪਰ ਉਹ ਮੈਨੂੰ ਇਕਾਹਠ ਕਿਲੋ ਦੇ ਪੰਜ ਸੌ ਗ੍ਰਾਮ ਭਾਰ ਕਰਨਾ ਪੈਣਾ ਸੀ, ਤੇ ਉਹਦੇ ਵਾਸਤੇ ਮੈਂ weight ਘੱਟ ਕੀਤਾ। weight ਘੱਟ ਕਰਦਾ ਬਹੁਤ ਮੁਸ਼ਕਿਲ ਆਈ, ਦਸ ਬਾਰਾਂ ਕਿਲੋ ਭਾਰ ਤੋੜਿਆ ਮੈਂ ਦਸ ਦਿਨਾਂ 'ਚ, ਦਸਾਂ ਬਾਰਾਂ ਦਿਨਾਂ ਦੇ ਵਿੱਚ।
ਕਿੱਦਾਂ ਫਿਰ ਕੀਤਾ ਉਹ ਸਾਰਾ?
ਉਹ ਜੀ ਰੋਟੀ ਪਾਣੀ ਬਿਲਕੁਲ ਬੰਦ ਕਰਤਾ, ਮਿੱਠਾ ਬੰਦ ਕਰਤਾ, ਖੱਟੀਆਂ ਤਲੀਆਂ ਚੀਜ਼ਾਂ ਜੋ ਸਾਰਾ ਕੁਝ ਬੰਦ ਕਰਤਾ, ਤੇ ਕੱਲੀਆਂ ਪ੍ਰੋਟੀਨ ਵਾਲੀਆਂ ਚੀਜ਼ਾਂ ਖਾਧੀਆਂ, ਦਾਲ ਖਾਧੀ ਬਿਨਾਂ ਨਮਕ ਤੋਂ, ਬਿਨਾਂ ਸ- ਮਸਾਲੇ ਤੋਂ, ਤੇ ਰੋਟੀ ਬੰਦ ਕਰਤੀ ਤੇ ਪਾਣੀ ਪੀਤਾ ਤੇ ਆਪਣੇ ਪ੍ਰੋਟੀਨ ਵਾਲੀਆਂ ਚੀਜ਼ਾਂ ਖਾਧੀਆਂ, ਬਸ ਪ੍ਰੋਟੀਨ ਪੀਤਾ ਵੀ ਪ੍ਰੋਟੀਨ।
ਕਰਨ ਦੇ ਪਿਤਾ ਜੀ ਵੀ ਸਾਡੇ ਨਾਲ ਮੌਜੂਦ ਹੈ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪਾਪਾ ਜੀ। ਮਾਤਾ ਪਿਤਾ ਦੀ ਇੱਛਾ ਹੁੰਦੀ ਹੈ ਕਿ ਉਹਨਾਂ ਦਾ ਬੱਚਾ ਸੇਫ ਰਹੇ, ਲੇਕਿਨ ਇਹ ਗੇਮ 'ਚ ਬਹੁਤ ਖਤਰਾ ਹੈ, ਬਹੁਤ ਖਤਰਨਾਕ ਹੈ, ਡਰ ਨਹੀਂ ਲੱਗਦਾ?
ਨਹੀਂ ਨਹੀਂ, ਪਹਿਲੀ ਵਾਰ ਜਦੋਂ ਗਿਆ ਨਾ ਇੱਕ ਦੋ ਵਾਰੀ, ਉਦੋਂ ਤੇ ਦਿਲ ਕਰ ਧੜਕਦਾ ਸੀ ਵੀ ਮੁੰਡਾ ਕਿਉਂ ਗਿਆ ਇਸ ਪਾਸੇ। ਹੁਣ ਜਦੋਂ ਜਿੱਤ ਕੇ ਆਉਂਦਾ ਫਿਰ ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ।
ਗੁਰਸਿੱਖ ਪਰਿਵਾਰ ਹੈ ਵੈਸੇ, ਗੁਰਸਿੱਖ ਤੇ ਵੈਸੇ ਹੀ ਬਹਾਦਰ ਹੁੰਦੇ।
ਹਾਂਜੀ, ਉਹ ਅਕਾਲ ਪੁਰਖ ਦੀ ਕਿਰਪਾ ਨਾਲ ਜੀ, ਅਕਾਲ ਪੁਰਖ ਕੀ ਫੌਜ ਕਰੇਗੀ ਮੌਜ।
ਮਤਲਬ ਲੱਗਦਾ ਕਿ ਪੂਰਾ ਕੰਪੀਟੀਸ਼ਨ ਜਿੱਤ ਕੇ ਆਏਗਾ ਵਰਲਡ ਲੈਵਲ ਤੇ?
ਹਾਂਜੀ ਹਾਂਜੀ, ਉਮੀਦ ਤੇ ਹੈ, ਬਾਕੀ ਉਹ ਅਕਾਲ ਪੁਰਖ ਜੋ ਕਰੇਗਾ।
ਕਿੰਨਾ ਸਪੋਰਟ ਕੀਤਾ ਜਾ ਰਿਹਾ ਪਰਿਵਾਰ ਵੱਲੋਂ ਇਹਨੂੰ?
ਹੋਰ ਤੇ ਬਹੁਤ ਇਹਨੂੰ ਤੇ ਅਸੀਂ ਕਹਾਂਗੇ ਵੀ ਜਿੰਨਾ ਤੇਰਾ ਜੀ ਕਰਦਾ ਖਾ। ਹੁਣ ਵੀ ਆਉਣਾ ਨੇ ਜਿੱਦਣ ਆਉਣਾ, ਉਸ ਤੋਂ ਪਹਿਲਾਂ ਉਹਦੇ ਵਾਸਤੇ ਕਾਜੂ ਤੇ ਗਿਰੀਆਂ ਲਿਆ ਕੇ ਰੱਖੀਆਂ ਵਾ। ਹਾਂਜੀ, ਖਵਾ ਬਣਾ ਕੇ।
ਤੇ ਬਿਲਕੁਲ ਜੀ, ਕਰਨਦੀਪ ਸਿੰਘ ਪੱਚੀ ਸਾਲ ਦਾ ਨੌਜਵਾਨ ਜਿਹੜਾ ਯੂ ਐਫ ਸੀ ਯਾਨੀ ਵਰਲਡ ਲੈਵਲ ਦਾ ਕੰਪੀਟੀਸ਼ਨ ਜਿੱਤ ਕੇ ਵਰਲਡ ਚੈਂਪੀਅਨ ਬਣਨਾ ਚਾਹੁੰਦਾ ਔਰ ਪੰਜਾਬ ਔਰ ਭਾਰਤ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ। Gurdaspur ਤੋਂ ਕੈਮਰਾ।